ਅਸੀਂ ਰੰਧਾਵਾ ਪਿੰਡ ਸਰਸੇ ਡੇਰੇ ਦੇ ਕੋਲ ਹੈਗਾ, ਉੱਥੋਂ ਹਰਿਆਣੇ ਤੋਂ ਇੱਧਰ ਹੜ੍ਹੇ ਵਾਸਤੇ ਸੇਵਾ ਲੈ ਕੇ ਆਏ ਹਾਂ। ਲੋਕ ਬਹੁਤ ਮੁਸੀਬਤ ਹੈਗੇ, ਪਸ਼ੂਆਂ ਦੀ ਚੂਰੀ ਤੇ ਤੂੜੀ ਲੈ ਕੇ ਆਏ ਹਾਂ ਜੀ।
ਹਾਂਜੀ।
ਚੋਕਰ ਵੀ ਹੈਗੀ। ਡੀਸੀ ਸਾਹਿਬ ਦੇ ਨਾਲ ਅਸੀਂ ਸੰਪਰਕ ਕੀਤਾ ਹੋਇਆ ਸੀ 8-10 ਦਿਨਾਂ ਤੋਂ। ਅੱਜ ਦੁਪਹਿਰੇ ਐਸਡੀਐਮ ਆਫਿਸ 'ਤੇ ਇੱਥੇ ਅਜਨਾਲਾ ਉਹਨਾਂ ਨਾਲ ਮੀਟਿੰਗ ਹੋਈ ਸੀ ਸਾਡੀ।
ਇਬਰਾਹਿਮਪੁਰ।
ਇੱਥੋਂ ਸਾਨੂੰ ਇਹ ਡਿਊਟੀ ਲਾ ਕੇ ਉਹਨਾਂ ਨੇ ਦੋ ਅਫਸਰਾਂ ਦੀ ਤੇ ਸਾਨੂੰ ਇੱਧਰ ਇਹ ਪਿੰਡ ਤਿੰਨ ਚਾਰ ਦੱਸੇ ਸੀ।
ਸੂਰਾਪੁਰ ਪਿੰਡ।
ਸੂਰਾਪੁਰ ਪਿੰਡ, ਗੁਜਰਾਂ ਵਾਲੀ, ਇੱਧਰ ਅਸੀਂ ਮੰਦਰਾਂ ਵਾਲੀ। ਅਸੀਂ ਹੁਣ ਰਾਸ਼ਨ ਜਿਹੜੀ ਚੂਰੀ ਹੈਗੀ ਪਸ਼ੂਆਂ ਵਾਸਤੇ ਤੇ ਤੂੜਾ, ਤੂੜੇ ਦੀ ਗੰਢਾਂ ਬਣਾ ਕੇ ਲੈ ਕੇ ਆਏ ਹਾਂ। ਸਾਨੂੰ ਪਤਾ ਸੀ ਵੀ ਉੱਧਰ ਰਸਤਾ ਬਹੁਤ ਖਰਾਬ ਮਿਲੂਗਾ, ਤਾਂ ਕਰਕੇ ਅਸੀਂ ਉੱਥੋਂ ਹੀ ਸੰਪਰਕ ਕਰਕੇ ਡੀਸੀ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਆਪਣੇ ਪਿੰਡ ਵਾਲਿਆਂ ਦੇ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਜਿਹੜੇ ਜਿਸ ਵੀ ਘਰ ਗਏ ਸੀ, ਉਹਨਾਂ ਨੇ ਬਹੁਤ ਵਧੀਆ ਸਹਿਯੋਗ ਕੀਤਾ ਸੀ। ਇੱਥੇ ਆ ਕੇ ਹਕੀਕਤ ਵੇਖੀ, ਲੋਕ ਬਹੁਤ ਦੁਖੀ ਹੈਗੇ। ਚਲੋ ਕੋਈ ਨਹੀਂ, ਸਮੇਂ ਨਿਕਲ ਜੂਗਾ, ਸਮੇਂ ਸੁੱਖ ਦਾ ਵੀ ਆਊਗਾ, ਦੁੱਖ ਦਾ ਵੀ ਆਊਗਾ। ਆਉਣ ਵਾਲਾ ਸਮਾਂ ਸਾਡਾ ਸੁੱਖ ਦਾ ਹੀ ਹੋਊਗਾ। ਮਹੀਨੇ 2 ਮਹੀਨੇ ਦਾ ਕਸ਼ਟ ਹੈਗਾ ਥੋੜ੍ਹਾ, ਫਸਲਾਂ ਦਾ ਨੁਕਸਾਨ ਹੈ ਜੀ। ਜ਼ਿਆਦਾ ਪਸ਼ੂਆਂ ਦੀ ਦਿੱਕਤ ਹੈਗੀ ਜੀ। ਪਸ਼ੂਆਂ ਦੀ ਜਿਹੜੀ ਤੂੜੀ ਸੀਗੀ, ਚਾਰਾ ਸੀਗੀ, ਉਹ ਖਰਾਬ ਹੋ ਗਿਆ। ਪਸ਼ੂਆਂ ਦੀ ਬਿਮਾਰੀ ਵੀ ਜ਼ਿਆਦਾ ਵੱਧ ਗਈ ਤੂੜੀ ਜ਼ਿਆਦਾ ਖਾਣ ਕਰਕੇ। ਜਿਵੇਂ ਹੁਣ ਫੰਗਸ ਵਾਲੀ ਬਿਮਾਰੀ ਹੈਗੀ, ਉਹ ਵੀ ਵਧੂ ਬਿਮਾਰੀ ਹੈਗੀ, ਪਸ਼ੂਆਂ ਦੇ ਜ਼ਿਆਦਾ ਦਿੱਕਤ ਹੈਗੀ।
ਤੁਹਾਨੂੰ ਇੱਥੇ ਆ ਕੋਈ ਦਿੱਕਤ ਦਾ ਸਾਹਮਣਾ?
ਨਹੀਂ, ਨਹੀਂ ਜੀ, ਕੋਈ ਦਿੱਕਤ ਨਹੀਂ, ਲੋਕ ਵਧੀਆ ਸਹਿਯੋਗ ਕਰੀ ਜਾਂਦੇ ਆ। ਜੀ ਆਇਆਂ ਨੂੰ। ਮਹਿਕਮੇ ਨੇ ਡਿਊਟੀ ਲਾ ਰੱਖੀ ਹੈ, ਬੰਦੇ ਸਾਡੇ ਨਾਲ ਹੈਗੇ, ਕੋਈ ਗੱਲ ਨਹੀਂ, ਵਧੀਆ ਜੀ ਆਇਆਂ ਨੂੰ ਦੇਈ ਜਾਂਦੇ
ਸੇਵਾ ਲੈ ਕੇ ਆਉਂਦਾ, ਉਹਦੇ ਵਾਸਤੇ ਤੁਸੀਂ ਕੋਈ ਮੈਸੇਜ ਦੇਣਾ ਚਾਹੁੰਦੇ ਵੀ?
ਮੈਸੇਜ ਤਾਂ ਜਿਹੜਾ ਸੇਵਾ ਲੈ ਕੇ ਆਉਂਦੇ ਆ, ਆਓ, ਜ਼ਰੂਰ ਆਓ। ਲੋਕ ਕਾਹਲ ਕਰ ਬੈਠੇ, ਉਸ ਟਾਈਮ ਪਾਣੀ ਸੀਗਾ ਵਾਧੂ, ਜਿਹੜੀ ਸਹਾਇਤਾ ਸਟੇਸ਼ਨ ਤੇ ਪਹੁੰਚਣੀ ਸੀਗੀ, ਪਹੁੰਚੀ ਕਿ ਨਾ ਪਹੁੰਚੀ, ਲੋਕ ਰਸਤੇ 'ਚ ਵੀਡੀਓ ਡਾਲੀ ਜਾਂਦੇ ਨੇ ਕਿ ਰਸਤੇ 'ਚ ਹੀ ਸਿੱਟ ਕੇ ਚਲੇ ਗਏ। ਇਹ ਜਿਹੀ ਗੱਲ ਨਹੀਂ ਹੈਗੀ। ਅਸੀਂ ਹੁਣ ਵੇਟ ਕਰਕੇ ਆਏ ਹਾਂ, ਹਫ਼ਤਾ 10 ਦਿਨ ਮੌਸਮ ਸਾਫ਼ ਹੋ ਗਿਆ ਤੇ ਪਿੰਡ ਦੇ ਪਿੰਡ ਦੇ ਨਾਲ ਨਾਲ ਅਸੀਂ ਚੱਲੀ ਜਾਂਦੇ ਆ। ਮਹਿਕਮੇ ਨੇ ਸਾਡੇ ਨਾਲ ਡਿਊਟੀ ਲਾ ਰੱਖੀ ਹੈ, ਬੰਦੇ ਸਾਡੇ ਨਾਲ ਹੈਗੇ।
ਹਾਲਾਤ ਆ ਕੇ ਵੇਖੇ, ਕਿਸ ਤਰ੍ਹਾਂ ਦੇ?
ਹਾਲਾਤ ਖਰਾਬ ਹੈ ਜੀ, ਬਹੁਤ ਖਰਾਬ ਹਾਲਾਤ ਹੈ। ਸਰਕਾਰਾਂ ਵੀ ਮਦਦ ਕਰੇ ਤੇ ਆਪਸ ਦੇ ਇਹਦੇ 'ਚ ਨਾ ਤਾਂ ਕੋਈ ਧਰਮ ਹੈਗਾ, ਨਾ ਕੋਈ ਜਾਤੀ ਹੈਗੀ, ਸਭ ਬੰਦੇ ਇਨਸਾਨੀਅਤ ਦੇ ਨਾਲ ਹੋਣਾ ਚਾਹੀਦਾ ਹੈ। ਇਨਸਾਨੀਅਤ ਦੀ ਸੇਵਾ ਰੱਬ ਦੀ ਸੇਵਾ।
ਅੰਮ੍ਰਿਤਪਾਲ ਸਿੰਘ, ਮੈਂ ਵੈਟਰਨਰੀ ਇੰਸਪੈਕਟਰ ਜੀ। ਸਾਡੀ ਐਸਡੀਐਮ ਸਾਹਿਬ ਦੇ ਥਰੂ ਅੱਜ ਡਾਕਟਰ ਕਵਲਜੀਤ ਸਿੰਘ ਐਸਪੀਓ ਸਾਹਿਬ ਦੇ ਮੈਸੇਜ ਦੇ ਨਾਲ ਇਹ ਬੜੀ ਦੂਰੋਂ ਸੇਵਾ ਲੈ ਕੇ ਆਏ ਸੀ ਜੀ। ਸਾਡਾ ਡਿਪਾਰਟਮੈਂਟ ਵੱਲੋਂ ਡਿਊਟੀ ਲੱਗੀ ਜੀ। ਅਸੀਂ ਜਿਹੜੇ ਪਿੰਡਾਂ 'ਚ ਜ਼ਰੂਰਤ ਹੈ ਜੀ, ਉੱਥੇ ਅਸੀਂ ਇਹਨਾਂ ਦੇ ਨਾਲ ਹੈਲਪ ਕਰਾ ਰਹੇ ਹਾਂ ਅਚਾਰ ਦੀ, ਤੂੜੀ ਦੀ, ਜਿਹੜਾ ਪਿੰਡ ਪਿੰਡ ਅਸੀਂ ਪਹੁੰਚਾ ਰਹੇ ਹਾਂ ਜੀ।
ਘਰ ਘਰ ਪਹੁੰਚਾਇਆ ਜਾ ਰਿਹਾ?
ਹਾਂਜੀ, ਹਾਂਜੀ।
ਤੇ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਬਾਹਰੋਂ?
ਹਾਂਜੀ, ਠੀਕ ਹੈ ਜੀ, ਬਹੁਤ ਇਹ ਲੋਕ ਜਿਹੜੇ ਜ਼ਰੂਰਤ ਹੈ ਜੀ ਇਸ ਵੇਲੇ ਜਿਹੜੀ ਅਚਾਰ ਦੀ, ਤੂੜੀ ਦੀ, ਉਹ ਅਸੀਂ ਪਹਿਲ ਦੇ ਆਧਾਰ ਤੇ ਜਿਹੜੀ ਪਸ਼ੂਆਂ ਲਈ ਜਿਹੜਾ ਚੱਲ ਰਿਹਾ ਜੀ ਸਾਡਾ ਚੈਲੰਜ।
ਰਾਸ਼ਨ ਪਾਣੀ ਦੀ ਪੂਰਤੀ ਹੋ ਰਹੀ ਬਾਹਰੋਂ ਸੰਗਤ ਜਿਹੜੀ ਲੈ ਕੇ?
ਹਾਂਜੀ, ਹਾਂਜੀ, ਬਿਲਕੁਲ ਸਹੀ ਹੈ। ਇਹ ਡਿਪਾਰਟਮੈਂਟ ਦੇ ਸਹਿਯੋਗ ਨਾਲ ਸਹੀ ਜਿਹੜਾ ਸਹੀ ਤਰੀਕੇ ਨਾਲ ਸਹੀ ਹੱਥਾਂ 'ਚ ਜਾ ਰਿਹਾ ਜੀ, ਸਹੀ ਜਿੱਥੇ ਲੋੜ ਹੈ ਉੱਥੇ ਪਸ਼ੂਆਂ ਲਈ ਜਾ ਰਿਹਾ ਜੀ।